ਹਰਪਾਲ ਚੀਮਾ ਬਾਹਰ ਆਏ ਨੇ ਤੇ ਮੀਡੀਆ ਤੇ ਮੁਖਾਤਬ ਹੋ ਰਹੇ ਨੇ।
ਪਰ ਮੈਂ ਸਮਝਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਾਹਿਬ ਡਿਸਚਾਰਜ ਕਰਨ ਵਾਲੇ ਨੇਗੇ, ਬਿਲਕੁਲ ਤੰਦਰੁਸਤ ਨੇਗੇ, ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਾ ਤੋਂ ਸਟਾਰਟ ਕਰਨਗੇ। ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਕੱਲ ਪਰਸੋਂ ਕੁਝ ਫਾਈਲਾਂ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ, ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ, ਕੱਲ ਉਹ ਦਸਤਖਤ ਕਰਕੇ ਮਾਨਯੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ। ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ, ਚਾਹੇ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ, ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੱਡਾ ਵੱਡਾ ਦਰਦ ਆ ਕਿ ਉਹ ਫਾਈਲਾਂ ਹਸਪੀਟਲ 'ਚ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇਗੇ, ਉੱਥੇ ਹਸਪੀਟਲ 'ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇਗੇ। ਸੋ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇਗੇ ਉਹ ਡਿਸਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ।
ਅੱਜ ਹੀ ਡਿਸਚਾਰਜ ਕਰ ਦਿੱਤੇ ਜਾਣਗੇ ਜੀ?
ਬਿਲਕੁਲ ਜੀ, ਚੰਦ ਮਿੰਟਾਂ ਬਾਅਦ ਮਾਨਯੋਗ ਸੀਐਮ ਸਾਹਿਬ ਡਿਸਚਾਰਜ ਹੋ ਰਹੇ ਨੇ।
ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ, ਗੱਲਾਂ ਬਾਤਾਂ ਕਿਸ ਤਰੀਕੇ ਦੀਆਂ ਹੋਈਆਂ ਸੀ ਤੁਹਾਨੂੰ ਮੈਂ ਕਿਹਾ
ਬਹੁਤ ਹੀ ਸਾਡਾ, ਮੈਂ ਤਾਂ ਹਰਜੋਤ ਬੈਂਸ ਤੇ ਸੰਧਵਾਂ ਸਾਹਿਬ ਨਾਲ ਗੱਲ ਕਰ ਰਿਹਾ ਸੀ, ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ। ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ। ਮਾਨਯੋਗ ਸੀਐਮ ਸਾਹਿਬ ਬਹੁਤ ਚੜ੍ਹਦੀ ਕਲਾ ਚ ਨੇ।
ਆ ਸੰਧਵਾਂ ਸਾਹਿਬ, ਤੁ- ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਦੇ ਨਾਲ?
ਸੰਧੂ
ਬਸ ਇਕੱਠੇ ਹੀ ਹੈ, ਪੂਰੀ ਚੜ੍ਹਦੀ ਕਲਾ ਚ ਹੈ ਔਰ ਥੋੜੀ ਦੇਰ ਚ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ। ਵੈਸੇ ਕੰਮ ਉਹਨਾਂ ਨੇ ਹਸਪਤਾਲ 'ਚ ਵੀ ਬੰਦ ਨਹੀਂ ਕੀਤਾ ਸੀ, ਮਤਲਬ ਜਿਵੇਂ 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 ਜੋ ਫਾਈਲ ਆਈ ਗਈ ਤਾਂ ਇੱਥੇ ਹੁੰਦਿਆਂ ਹੋਏ ਵੀ ਕੱਲ ਵੀ ਕਲੀਅਰ ਕੀਤੀਆਂ ਉਹਨਾਂ ਨੇ, ਸੋ ਬਿਲਕੁਲ ਠੀਕ ਨੇ।
ਚਰਚਾਵਾਂ ਕੱਲ ਤੁਸੀਂ ਵੀ ਬਹੁਤ ਸੁਣ ਲਈਆਂ ਹੋਣਗੀਆਂ, ਫੋਨ ਫੋਨ ਤੁਹਾਨੂੰ ਵੀ ਬਹੁਤ ਆਏ ਹੋਣਗੇ।
ਸੰਧਵਾਂ ਸਾਹਿਬ, ਚਰਚਾਵਾਂ ਬਹੁਤ ਹੋਈਆਂ ਤੁਹਾਡੇ ਨਾਮ ਦੀਆਂ ਵੀ ਕਿ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣ ਸਕਦੇ, ਆਰਜੀ ਬਣ ਸਕਦੇ ਜਾਂ ਫਿਰ ਪੂਰੇ ਤੌਰ ਤੇ ਇਸ ਤਰੀਕੇ ਦੀਆਂ ਚਰਚਾਵਾਂ ਸੀਗੀਆਂ। ਕੀ ਸੁਰੱਖਿਆ ਤੁਹਾਡੀ ਵਧੀ ਸੀ ਇਸ ਤੋਂ ਬਾਅਦ? ਸਵਾਲਾਂ ਨੂੰ ਥੋੜਾ ਕਲੀਅਰ ਕਰ ਦਿਓ, ਐਡਰੈਸ ਕਰ ਦਿਓ ਸਵਾਲਾਂ ਨੂੰ।
ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਜ਼ਿਆਦਾ ਪਤਾ ਹੋਣਾ ਜੀ।
ਨਹੀਂ ਤਾਂ ਆ ਰਹੀਆਂ
ਜੀ ਜੀ ਹਾਂ, ਤੇ thank you.
ਤਾਂ ਸਵਾਲਾਂ ਤੋਂ ਕੁਝ ਥੋੜਾ ਬਚਦੇ ਹੀ ਰਹੇ ਸਪੀਕਰ ਕੁਲਤਾਰ ਸਿੰਘ ਸੰਧਵਾਂ। ਹਾਲਾਂਕਿ ਉਹਨਾਂ ਨੇ ਇਹ ਸਪਸ਼ਟ ਤੌਰ ਤੇ ਅਸੀਂ ਪੁੱਛਿਆ ਕਿ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਤੁਹਾਨੂੰ ਤੁਹਾਡੇ ਨਾਮ ਲਗਾਤਾਰ ਚੱਲਦਾ ਸੀਗਾ, ਲਗਾਤਾਰ ਤੁਹਾਡੀ ਸਿਕਿਉਰਿਟੀ ਵਧਣ ਦੀ ਗੱਲਬਾਤ ਵੀ ਸਾਹਮਣੇ ਆ ਰਹੀ ਸੀ, ਲੇਕਿਨ ਹਾਲੇ ਤੱਕ ਇਸ ਸਵਾਲ ਨੂੰ ਐਡਰੈਸ ਨਹੀਂ ਕੀਤਾ ਗਿਆ।
ਬਿਲਕੁਲ।
ਹਰਪਾਲ ਸਿੰਘ ਚੀਮਾ ਇਹ ਦਾਅਵਾ ਕਰਦੇ ਹੋਏ ਨਜ਼ਰ ਆਏ ਨੇ ਕਿ ਮੁੱਖ ਮੰਤਰੀ ਦੀ ਸਿਹਤ ਬਿਲਕੁਲ ਠੀਕ ਹੈਗੀ ਆ, ਅੱਜ ਕੁਝ ਮਿੰਟਾਂ ਦੇ ਵਿੱਚ ਉਹਨਾਂ ਨੂੰ ਛੁੱਟੀ ਵੀ ਮਿਲ ਜਾਏਗੀ। ਹਾਲਾਂਕਿ ਉਹਨਾਂ ਦਾ ਕਾਫਲਾ ਵੀ ਲਗਾਤਾਰ ਦੇਖਣ ਨੂੰ ਮਿਲ ਰਿਹਾ, ਲੇਕਿਨ ਇਹ ਸਪਸ਼ਟ ਤੌਰ ਤੇ ਹਾਲੇ ਤੱਕ ਵੀ ਇਸ ਸਪਸ਼ਟ ਦੇ ਵਿੱਚ ਨਹੀਂ ਹੋਇਆ ਕਿ ਮੁੱਖ ਮੰਤਰੀ ਨੂੰ ਕੀ ਅੱਜ ਡਿਸਚਾਰਜ ਕੀਤਾ ਜਾ ਰਿਹਾ ਜਾਂ ਫਿਰ ਜਿਹੜੀਆਂ ਅਫਵਾਹਾਂ ਲਗਾਤਾਰ ਚੱਲਦੀਆਂ ਨੇ ਉਹ ਅਫਵਾਹਾਂ ਦੇ ਵਿੱਚ ਸੱਚਾਈ ਕਿਸ ਤਰ੍ਹਾਂ ਦੀ ਹੈ। ਦਿਖਾ ਦਿਓ ਇੱਕ ਵਾਰੀ ਤਸਵੀਰਾਂ, ਕਾਫਲਾ ਜਿਹੜਾ ਹੈਗਾ ਉਹ ਨਿਕਲ ਰਿਹਾ, ਮੰਤਰੀਆਂ ਦਾ ਤੇ ਸਪੀਕਰ ਦਾ ਕਾਫਲਾ ਗੱਡੀਆਂ ਦਾ ਨਿਕਲ ਰਿਹਾ। ਤਾਂ ਦੇਖਣਾ ਹੋਏਗਾ ਕਿ ਲਗਾਤਾਰ ਇਹ ਜਿਹੜੀ ਤਸਵੀਰ ਹੈਗੀ ਆ ਉਹ ਦਿਖਾਈ ਜਾ ਰਹੀ ਹੈ। ਤਾਂ ਇਹ ਹਰਜੋਤ ਸਿੰਘ ਬੈਂਸ ਨੇ ਜਿਨ੍ਹਾਂ ਦੀ ਗੱਡੀ ਦੇ ਵਿੱਚ ਉਹ ਬੈਠੇ ਹੋਏ ਨੇ। ਇਸ ਤੋਂ ਇਲਾਵਾ ਹਰਪਾਲ ਸਿੰਘ ਚੀਮਾ ਨੇ, ਕੁਲਤਾਰ ਸਿੰਘ ਸੰਧਵਾਂ ਨੇ। ਕੁਲਤਾਰ ਸਿੰਘ ਸੰਧਵਾਂ ਜਿਹੜੇ ਹੈਗੇ ਆ ਉਹ ਉਹਨਾਂ ਦਾ ਨਾਮ ਲਗਾਤਾਰ ਕੱਲ ਚੱਲਦਾ ਰਿਹਾ, ਪੂਰਾ ਦਿਨ ਚਰਚਾ ਇੱਕ ਬਣੀ ਰਹੀ। ਤਾਂ ਗੱਡੀਆਂ ਦਾ ਕਾਫਲਾ ਨਿਕਲ ਰਿਹਾ। ਹਾਲਾਂਕਿ ਅਸੀਂ ਜਿਹੜਾ ਸਵਾਲ ਪੁੱਛਿਆ ਸੀਗਾ, ਜਿਸ ਸਵਾਲ ਨੂੰ ਲੈ ਕੇ ਕੱਲ ਚਰਚਾਵਾਂ ਬਣੀਆਂ ਹੋਈਆਂ ਸੀ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਤੇ ਪਲੱਸ ਪੰਜਾਬ ਦਾ ਮੁੱਖ ਮੰਤਰੀ ਚਿਹਰਾ ਬਦਲਣ ਨੂੰ ਲੈ ਕੇ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹਦੇ ਬਾਰੇ ਵੀ ਹਾਲੇ ਤੱਕ ਕੁਝ ਸਪਸ਼ਟ ਤੌਰ ਤੇ ਬਿਆਨ ਕੁਲਤਾਰ ਸਿੰਘ ਸੰਧਵਾਂ ਵੱਲੋਂ ਨਹੀਂ ਦਿੱਤਾ ਗਿਆ। ਹਾਲਾਂਕਿ ਐਡਰੈਸ ਕਰਨ ਨੂੰ ਸਵਾਲ ਅਸੀਂ ਜ਼ਰੂਰ ਕਿਹਾ ਸੀ। ਤਾਂ ਇਹ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਫੋਰਟਿਸ ਹਸਪੀਟਲ ਦੇ ਵਿੱਚੋਂ। ਫੋਰਟਿਸ ਹਸਪੀਟਲ ਜਿੱਥੇ ਮੁੱਖ ਮੰਤਰੀ ਅੱਜ ਪੰਜਵੇਂ ਦਿਨ ਵੀ ਐਡਮਿਟ ਨੇ। ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਏਗੀ ਕੁਝ ਮਿੰਟਾਂ ਦੇ ਵਿੱਚ। ਇਹ ਦੇਖਣ ਵਾਲੀ ਗੱਲ ਹੋਏਗੀ ਕਿ ਵਾਕਈ ਉਹਨਾਂ ਨੂੰ ਕੁਝ ਦਿਨਾਂ ਦੇ ਮਿੰਟਾਂ ਦੇ ਵਿੱਚ ਛੁੱਟੀ ਮਿਲੇਗੀ ਉਹਨਾਂ ਨੂੰ। ਇਹ ਤਮਾਮ ਚੀਜ਼ਾਂ ਦੇਖਣ ਵਾਲੀ ਗੱਲ ਹੋਗੀ। ਤਾਂ ਹਾਲ ਫਿਲਹਾਲ ਦੀ ਇਹ ਤਸਵੀਰ ਫੋਰਟਿਸ ਹਸਪੀਟਲ।
ਸੋ ਬਿਲਕੁਲ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਤਾਜ਼ਾ ਅਪਡੇਟ ਦੇ ਦਈਏ ਕਿ ਮੰਤਰੀ ਤੇ ਸਪੀਕਰ ਦੇ ਵੱਲੋਂ ਸੀਐਮ ਭਗਵੰਤ ਮਾਨ ਦਾ ਹਾਲ ਚਾਲ ਜਾਣਿਆ ਗਿਆ ਹੈ ਤੇ ਇਹ ਦਾਅਵਾ ਕੀਤਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਸਥਿਰ ਹੈ, ਪੂਰੇ ਤਰੀਕੇ ਦੇ ਨਾਲ ਮੁੱਖ ਮੰਤਰੀ ਠੀਕ ਨੇ ਤੇ ਅੱਜ ਹੀ ਤੇ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਨੂੰ ਡਿਸਚਾਰਜ ਮਿਲ ਜਾਏਗਾ, ਛੁੱਟੀ ਮਿਲ ਜਾਏਗੀ। ਸੋ ਇਹ ਤਾਜ਼ਾ ਅਪਡੇਟ ਹੈ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ। ਤੇ ਤੇ ਦੂਜਾ ਸਵਾਲ ਰਵਿੰਦਰ ਬੜਾ ਅਹਿਮ ਹੈ। ਕੁਲਤਾਰ ਸੰਧਵਾਂ ਦਾ ਜ਼ਿਕਰ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਛਾਏ ਹੋਏ ਨੇ, ਪਰ ਉਹਨਾਂ ਦੇ ਚਿਹਰੇ ਦੀ ਲਾਲੀ, ਉਹਨਾਂ ਦੀ ਜੋ ਮੁਸਕਰਾਹਟ ਹੈ, ਉਹ ਬਹੁਤ ਕੁਝ ਬਿਆਨ ਕਰਦੀ ਹੈ। ਖੁੱਲ੍ਹ ਕੇ ਜਵਾਬ ਨਹੀਂ ਦਿੰਦੇ, ਨਾ ਹੀ ਪੂਰਨ ਤੌਰ ਤੇ ਉਹਨਾਂ ਸਵਾਲਾਂ ਤੇ ਵਿਰਾਮ ਲਗਾਉਂਦੇ ਨੇ, ਨਾ ਹੀ ਪੂਰਨ ਤੌਰ ਤੇ ਕੋਈ ਜਵਾਬ ਦਿੰਦੇ ਨੇ, ਮੁਸਕਰਾ ਕੇ ਚੱਲ ਜਾਂਦੇ ਨੇ। ਭਾਵੇਂ ਅਸੀਂ ਕੱਲ ਫਰੀਦਕੋਟ ਦੀ ਤਸਵੀਰ ਦੇਖ ਲਈਏ, ਚਾਹੇ ਅੱਜ ਦੀ ਤਸਵੀਰ ਦੇਖ ਲਈਏ, ਇਹਨੂੰ ਕੀ ਸਮਝਿਆ ਜਾਵੇ? ਕਿਉਂਕਿ ਸਿਆਸਤ ਦੇ ਵਿੱਚ ਜਿਹੜੇ ਤੁਹਾਡੇ ਜੈਸਚਰ ਨੇ, ਤੁਹਾਡੀ ਬਾਡੀ ਲੈਂਗੁਏਜ ਹੈ, ਤੁਹਾਡੇ ਬੋਲਣ ਦਾ ਤਰੀਕਾ, ਬਹੁਤ ਕੁਝ ਮੈਟਰ ਕਰਦਾ ਹੈ, ਉਹ ਬਹੁਤ ਕੁਝ ਦੱਸ ਦਿੰਦਾ ਹੈ।
ਬਿਲਕੁਲ, ਦੇਖੋ, ਬੇਹੱਦ ਅਹਿਮ ਸਵਾਲ ਸੀਗਾ ਇਹ, ਜਦੋਂ ਸਪੀਕਰ ਨੂੰ ਪੁੱਛਿਆ ਗਿਆ ਕਿ ਤੁਹਾਡਾ ਨਾਮ ਜਿਹੜਾ ਹੈਗਾ ਉਹ ਲਗਾਤਾਰ ਚੱਲ ਰਿਹਾ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ, ਆਰਜੀ ਹੋਵੇ ਜਾਂ ਫਿਰ ਪਰਮਾਨੈਂਟ ਹੋਵੇ, ਇਹ ਗੱਲ ਵੱਖਰੀ ਹੈਗੀ ਆ। ਤਾਂ ਉਹਨਾਂ ਨੇ ਇਹ ਸਵਾਲ ਨੂੰ ਐਡਰੈਸ ਕਰਨਾ ਜ਼ਰੂਰੀ ਨਹੀਂ ਸਮਝਿਆ, ਇਹ ਸਵਾਲ ਦਾ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਦੇ ਸੀਗੇ। ਲੇਕਿਨ ਇਹ ਸਵਾਲ ਬੜਾ ਅਹਿਮ ਹੈ, ਜਦੋਂ ਮੁੱਖ ਮੰਤਰੀ ਹਸਪੀਟਲ ਦੇ ਵਿੱਚ ਹੋਣ ਤੇ ਚਰਚਾਵਾਂ ਲਗਾਤਾਰ ਚੱਲਦੀਆਂ ਹੋਣ ਮੁੱਖ ਮੰਤਰੀ ਬਦਲਣ ਦੀਆਂ, ਤੇ ਜਿਨ੍ਹਾਂ ਦਾ ਨਾਮ ਚੱਲ ਰਿਹਾ ਹੋਵੇ ਤਾਂ ਉਹ ਸਪਸ਼ਟ ਤੌਰ ਤੇ ਸਪਸ਼ਟੀਕਰਨ ਨਾ ਦੇਣ, ਤਾਂ ਉਹਦੇ ਤੇ ਵੀ ਇੱਕ ਬੜਾ ਵੱਡਾ ਸਵਾਲ ਹੁੰਦਾ, ਇੱਕ ਬੜਾ ਵੱਡਾ ਸਸਪੈਂਸ ਕ੍ਰੀਏਟ ਹੁੰਦਾ। ਅੱਜ ਪੁੱਛਿਆ ਉਹਨਾਂ ਨੂੰ ਅਸੀਂ ਕਿ ਆਖਿਰਕਾਰ ਕਿੰਨਾ ਕੁ ਦਮ ਹੈਗਾ ਇਹਨਾਂ ਅਫਵਾਹਾਂ ਦੇ ਵਿੱਚ। ਉਹਨਾਂ ਨੇ ਕੁਝ ਨਾ ਤਾਂ ਡਿਨਾਈ ਕੀਤਾ ਤੇ ਨਾ ਹੀ ਉਹਨੂੰ ਐਕਸੈਪਟ ਕੀਤਾ, ਯਾਨੀ ਕਿ ਉਹ ਸਵਾਲ ਨੂੰ ਛੱਡਣਾ ਹੀ ਬਿਹਤਰ ਸਮਝਿਆ। ਤਾਂ ਤਸਵੀਰਾਂ ਦਿਖਾ ਦਿਓ, ਮੁੱਖ ਮੰਤਰੀ ਦੇ ਕਾਫਲੇ ਦੀਆਂ ਗੱਡੀਆਂ ਲੱਗ ਗਈਆਂ ਇੱਥੇ। ਉਹਨਾਂ ਦੇ ਕਾਫਲੇ ਦੇ ਨਾਲ ਜੋ ਗੱਡੀਆਂ ਜੈਮਰਸ ਗੱਡੀਆਂ ਚੱਲ ਰਹੀਆਂ ਜਾਂ ਉਹਨਾਂ ਦੀ ਆਪਣੀ ਗੱਡੀ ਆ, ਉਹ ਲੱਗ ਚੁੱਕੀ ਆ ਤੇ ਦਾਅਵਾ ਕੀਤਾ ਜਾ ਰਿਹਾ ਕੁਝ ਮਿੰਟਾਂ ਦੇ ਵਿੱਚ ਮੁੱਖ ਮੰਤਰੀ ਨੂੰ ਛੁੱਟੀ ਮਿਲ ਜਾਏਗੀ। ਤਾਂ ਕੁਝ ਮਿੰਟਾਂ ਦੇ ਵਿੱਚ ਜਦੋਂ ਛੁੱਟੀ ਮਿਲੇਗੀ ਤਾਂ ਉਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਆਖਿਰਕਾਰ ਮੁੱਖ ਮੰਤਰੀ ਜਿਹੜੇ ਹੈ ਉਹ ਇੱਥੋਂ ਬਾਹਰ ਨਿਕਲਦੇ ਨੇ ਤਾਂ ਉਹਨਾਂ ਦੀ ਸਿਹਤ ਕਿਸ ਤਰੀਕੇ ਦੀ ਹੋਏਗੀ, ਕਿ ਉਹਨਾਂ ਨੂੰ ਗੱਡੀ ਦੇ ਵਿੱਚ ਹੀ ਲਿਜਾਇਆ ਜਾਏਗਾ ਜਾਂ ਫਿਰ ਕਿਸ ਤਰੀਕੇ ਨਾਲ ਲਿਜਾਇਆ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਤਾਂ ਇਹ ਤਸਵੀਰਾਂ ਨੇ ਸਪਸ਼ਟ ਤੌਰ ਤੇ ਜਿਹੜੀਆਂ ਫੋਰਟਿਸ ਹਸਪੀਟਲ 'ਚ ਨੇ। ਲਾਈਵ ਚੱਲ ਰਹੀ ਕਰ।
ਸੋ ਰਵਿੰਦਰ, ਕਾਫਲਾ ਤੁਸੀਂ ਤਸਵੀਰਾਂ ਦਿਖਾਈਆਂ, ਤਾਂ ਕੀ ਮੁੱਖ ਮੰਤਰੀ ਨੂੰ ਹੁਣੀ ਛੁੱਟੀ ਮਿਲ ਜਾਏਗੀ? ਤੇ ਜੋ ਸਪੀਕਰ ਸੰਧਵਾਂ ਪਹੁੰਚੇ ਸਨ, ਹਰਜੋਤ ਬੈਂਸ ਪਹੁੰਚੇ, ਮੰਤਰੀ ਚੀਮਾ ਪਹੁੰਚੇ, ਇਹ ਇਹਨਾਂ ਨੂੰ ਨਾਲ ਲੈ ਕੇ ਜਾਣਗੇ ਮੁੱਖ ਮੰਤਰੀ ਭਗਵੰਤ ਮਾਨ ਨੂੰ?
ਬਿਲਕੁਲ, ਦੇਖੋ, ਇਹ ਦੋ ਮੰਤਰੀ ਸਪੀਕਰ ਨਿਕਲ ਚੁੱਕੇ ਨੇ, ਹੁਣ ਮੁੱਖ ਮੰਤਰੀ ਦੀ ਗੱਡੀਆਂ ਦਾ ਕਾਫਲਾ ਰਹਿ ਗਿਆ।
ਅੱਛਾ।
ਉਹ ਕਦੋਂ ਛੁੱਟੀ ਮਿਲਦੀ ਆ, ਇਹ ਹੁਣ ਅਸੀਂ ਦੇਖਾਂਗੇ। ਪੰਜਵਾਂ ਦਿਨ ਹੈਗਾ, ਬੁੱਧਵਾਰ ਦੀ ਰਾਤ ਨੂੰ ਉਹਨਾਂ ਨੂੰ।